ਇਹ ਘਟਨਾ ਹੈ ਲੁਧਿਆਣਾ ਦੇ ਜਗਰਾਉਂ ਤਹਿਸੀਲ ਦੀ। ਇਹ ਦਿਨ ਸੀ 6 ਅਪ੍ਰੈਲ 2017 ਦਾ। ਪੁਲਿਸ ਵਾਲਿਆਂ ਨੂੰ ਜਗਰਾਉਂ ਦੇ ਨਾਨਕਸਰ ਰੋਡ ਦੇ ਕੋਲ ਨਾਲੇ ਦੇ ਵਿੱਚੋਂ ਇੱਕ ਲਾਸ਼ ਮਿਲਦੀ ਹੈ। ਇਸ ਲਾਸ਼ ਨੂੰ ਕਿਸੇ ਨੇ ਬਿਸਤਰੇ ਦੇ ਵਿੱਚ ਲਪੇਟ ਕੇ ਗੰਦੇ ਨਾਲੇ ਦੇ ਵਿੱਚ ਸੁੱਟਿਆ ਹੋਇਆ ਸੀ। ਪੁਲਿਸ ਵਾਲਿਆਂ ਨੇ ਜਾ ਕੇ ਜਦੋਂ ਲਾਸ਼ ਨੂੰ ਕੱਢਿਆ, ਆਪਣੀ ਕਸਟਡੀ ਦੇ ਵਿੱਚ ਲਿਆ ਤੇ ਇਸ ਤੋਂ ਬਾਅਦ ਇਹਨਾਂ ਨੇ ਇਹਦਾ ਪੋਸਟਮਾਰਟਮ ਕਰਵਾਇਆ। ਇਸ ਲਾਸ਼ ਦੇ ਬਾਰੇ ਜਦੋਂ ਲਾਗੇ ਚਾਗੇ ਦੇ ਲੋਕਾਂ ਕੋਲੋਂ ਪੁੱਛਿਆ ਗਿਆ, ਪਰ ਕੋਈ ਵੀ ਇਸ ਬੰਦੇ ਨੂੰ ਨਹੀਂ ਜਾਣਦਾ ਸੀ। ਹੁਣ ਪੁਲਿਸ ਵਾਲਿਆਂ ਨੇ ਇਹਦੀ ਬੋਡੀ ਨੂੰ ਮੋਰਚਰੀ ਦੇ ਵਿੱਚ ਰੱਖਿਆ ਤੇ ਇਸ ਬੰਦੇ ਦੇ ਪੋਸਟਰ ਛਪਵਾਏ ਤੇ ਲਾਗੇ ਚਾਗੇ ਦੇ ਜਿੰਨੇ ਵੀ ਥਾਣੇ ਪੈਂਦੇ ਸਨ, ਉਹਨਾਂ ਦੇ ਵਿੱਚ ਭੇਜ ਦਿੱਤੇ ਤਾਂ ਜੋ ਇਸ ਬੰਦੇ ਦੀ ਸ਼ਨਾਖਤ ਹੋ ਸਕੇ। ਹੁਣ ਇਹ ਪੋਸਟਰ ਜਦੋਂ ਜਗਰਾਉਂ ਦੇ ਵਿੱਚ ਰਹਿੰਦੇ ਸਮੀਰ ਨਾਮ ਦੇ ਬੰਦੇ ਨੇ ਵੇਖੇ ਤਾਂ ਉਹਨੂੰ ਪਤਾ ਲੱਗਿਆ ਕਿ ਇਹ ਜਿਹੜਾ ਪੋਸਟਰ ਜਿਹੜੇ ਬੰਦੇ ਦਾ ਹੈ, ਉਹ ਕੋਈ ਹੋਰ ਨਹੀਂ ਬਲਕਿ ਉਹਦਾ ਸਾਂਢੂ ਹੈ, ਜਿਹੜਾ ਕਿ ਹਰੀ ਰਾਮ ਹਸਪਤਾਲ ਦੇ ਲਾਗੇ ਰਹਿੰਦਾ ਹੈ ਤੇ ਇਸ ਬੰਦੇ ਦਾ ਨਾਮ ਸੀ ਪ੍ਰਭਾਸ ਰਾਮ। ਹੁਣ ਪੁਲਿਸ ਵਾਲਿਆਂ ਨੂੰ ਜਿਵੇਂ ਹੀ ਇਹਦੇ ਬਾਰੇ ਪਤਾ ਚੱਲਿਆ ਤਾਂ ਪੁਲਿਸ ਵਾਲਿਆਂ ਨੇ ਤੁਰੰਤ ਪ੍ਰਭਾਸ ਰਾਮ ਦੀ ਜਿਹੜੀ ਘਰਵਾਲੀ ਸੀ ਲਕਸ਼ਮੀ, ਉਹਨੂੰ ਬੁਲਾਇਆ ਤੇ ਲਕਸ਼ਮੀ ਨੇ ਜਦੋਂ ਆ ਕੇ ਥਾਣੇ ਦੇ ਵਿੱਚ ਪ੍ਰਭਾਸ ਰਾਮ ਦੀ ਲਾਸ਼ ਨੂੰ ਵੇਖਿਆ ਤਾਂ ਉਹਨੇ ਤੁਰੰਤ ਇਹਨੂੰ ਪਹਿਚਾਣ ਲਿਆ ਕਿ ਇਹ ਕੋਈ ਹੋਰ ਨਹੀਂ ਬਲਕਿ ਇਹਦਾ ਹੀ ਪਤੀ ਪ੍ਰਭਾਸ ਰਾਮ ਹੈ। ਹੁਣ ਥਾਣੇਦਾਰ ਇੰਦਰਜੀਤ ਨੇ ਸ਼ਨਾਖਤ ਹੋਣ ਤੋਂ ਬਾਅਦ ਪ੍ਰਭਾਸ ਰਾਮ ਦਾ ਜਿਹੜਾ ਕੇਸ ਸੀ, ਗੁੰਮਸ਼ੁਦਗੀ ਦਾ ਕੇਸ ਸੀ, ਉਹਨੂੰ ਬੰਦ ਕਰਕੇ ਤੁਰੰਤ ਅਣਪਛਾਤਿਆਂ ਦੇ ਖਿਲਾਫ ਹੱਤਿਆ ਦਾ ਮੁਕੱਦਮਾ ਦਰਜ ਕਰ ਲਿਆ। ਲਾਸ਼ ਨੂੰ ਲਕਸ਼ਮੀ ਤੇ ਉਹਦੇ ਜਿਹੜੇ ਰਿਸ਼ਤੇਦਾਰ ਸਨ, ਉਹਨਾਂ ਨੂੰ ਦੇ ਦਿੱਤਾ। ਲਕਸ਼ਮੀ ਨੇ ਆਪਣੇ ਪਤੀ ਦੀ ਲਾਸ਼ ਨੂੰ ਚੱਕਿਆ ਤੇ ਘਰ ਜਾ ਕੇ ਇਹਦਾ ਅੰਤਿਮ ਸੰਸਕਾਰ ਕਰ ਦਿੱਤਾ। ਪ੍ਰਭਾਸ ਰਾਮ ਦੀ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਈ ਸੀ, ਇਹਦੇ ਵਿੱਚ ਇਹੀ ਆਇਆ ਸੀ ਕਿ 4 ਦਿਨ ਪਹਿਲਾਂ ਕਿਸੇ ਨੇ ਉਹਦਾ ਗਲਾ ਘੁੱਟ ਕੇ ਉਹਨੂੰ ਮਾਰ ਦਿੱਤਾ ਹੈ। ਉਹਦੀ ਧੌਣ ਦੇ ਉੱਤੇ ਰੱਸੀ ਦੇ ਵੀ ਨਿਸ਼ਾਨ ਸਨ, ਜਿਵੇਂ ਕਿਸੇ ਨੇ ਰੱਸੀ ਦੇ ਨਾਲ ਉਹਨੂੰ ਬੜੀ ਬੇਰਹਿਮੀ ਦੇ ਨਾਲ ਉਹਦਾ ਗਲਾ ਘੁੱਟ ਕੇ ਉਹਨੂੰ ਮਾਰਿਆ ਸੀ। ਥਾਣਾ ਇੰਚਾਰਜ ਨੇ ਇਸ ਕੇਸ ਦੀ ਜਾਂਚ ਥਾਣੇਦਾਰ ਬਲਜਿੰਦਰ ਸਿੰਘ ਨੂੰ ਦੇ ਦਿੱਤੀ। ਹੁਣ ਥਾਣੇਦਾਰ ਬਲਜਿੰਦਰ ਸਿੰਘ ਨੇ ਪ੍ਰਭਾਸ ਰਾਮ ਦੇ ਜਿਹੜੇ ਭਰਾ ਸਨ, ਉਹ ਵੀ ਜਗਰਾਉਂ ਦੇ ਵਿੱਚ ਹੀ ਰਹਿੰਦੇ ਸਨ, ਉਹਨਾਂ ਨੂੰ ਬੁਲਾਇਆ ਤੇ ਉਹਨਾਂ ਦੇ ਕੋਲੋਂ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ। ਹੁਣ ਇੱਕ ਇਹਦਾ ਭਰਾ ਦੱਸਦਾ ਹੈ ਕਿ ਪ੍ਰਭਾਸ ਰਾਮ ਦੀ ਕਿਸੇ ਦੇ ਨਾਲ ਕੋਈ ਕਿਸੇ ਤਰ੍ਹਾਂ ਦੀ ਦੁਸ਼ਮਣੀ ਨਹੀਂ ਸੀ, ਉਹ ਤੇ ਇੱਕ ਸਿੱਧਾ ਸਾਦਾ ਬੰਦਾ ਸੀ। ਹੁਣ ਪੁਲਿਸ ਵਾਲਿਆਂ ਨੇ ਪ੍ਰਭਾਸ ਰਾਮ ਦੀ ਪਤਨੀ ਲਕਸ਼ਮੀ ਕੋਲੋਂ ਪੁੱਛਗਿੱਛ ਕੀਤੀ। ਇਹਨੇ ਦੱਸਿਆ ਕਿ ਰੋਜ਼ ਦੀ ਤਰ੍ਹਾਂ 4 ਦਿਨ ਪਹਿਲਾਂ ਪ੍ਰਭਾਸ ਰਾਮ ਘਰੋਂ ਕੰਮ ਤੇ ਨਿਕਲਿਆ ਸੀ, ਪਰ ਵਾਪਸ ਸ਼ਾਮ ਨੂੰ ਘਰ ਨਹੀਂ ਪਰਤਿਆ। ਹੁਣ ਬਲਜਿੰਦਰ ਸਿੰਘ ਥਾਣੇਦਾਰ ਨੇ ਪ੍ਰਭਾਸ ਰਾਮ ਜਿੱਥੇ ਕੰਮ ਕਰਦਾ ਸੀ, ਉੱਥੇ ਵੀ ਜਾ ਕੇ ਮਜ਼ਦੂਰਾਂ ਕੋਲੋਂ ਪੁੱਛਗਿੱਛ ਕੀਤੀ ਤਾਂ ਪਤਾ ਚੱਲਿਆ ਕਿ ਪ੍ਰਭਾਸ ਰਾਮ ਇੱਕ ਠੇਕੇਦਾਰ ਸੀ ਪੀਓਪੀ ਦਾ ਤੇ ਜਿਹੜੇ ਇਹਦੇ ਥੱਲੇ ਮਜ਼ਦੂਰ ਕੰਮ ਕਰਦੇ ਸਨ, ਉਹ ਦੱਸਦੇ ਨੇ ਕਿ ਪ੍ਰਭਾਸ ਰਾਮ ਬਹੁਤ ਹੀ ਇਮਾਨਦਾਰ ਤੇ ਸ਼ਰੀਫ ਬੰਦਾ ਸੀ। ਉਹ ਆਪਣੇ ਮਜ਼ਦੂਰਾਂ ਨੂੰ ਟਾਈਮ ਸਿਰ ਪੈਸੇ ਦਿੰਦਾ ਸੀ, ਕਿਸੇ ਦੇ ਨਾਲ ਕੋਈ ਲੜਾਈ ਝਗੜਾ ਨਹੀਂ ਕਰਦਾ ਸੀ ਤੇ ਨਾ ਹੀ ਕਿਸੇ ਦਾ ਉਹ ਹੱਕ ਮਾਰਦਾ ਸੀ। ਇਸ ਲਈ ਉਹਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਸੀ। ਥਾਣੇਦਾਰ ਬਲਜਿੰਦਰ ਸਿੰਘ ਨੂੰ ਹੁਣ ਤੱਕ ਇਸ ਕੇਸ ਦੇ ਵਿੱਚੋਂ ਕੋਈ ਵੀ ਸਬੂਤ ਨਹੀਂ ਮਿਲਿਆ ਸੀ ਤੇ ਨਾ ਹੀ ਉਹਨੂੰ ਕਿਸੇ ਤੇ ਕੋਈ ਸ਼ੱਕ ਹੋ ਰਿਹਾ ਸੀ।
ਹੁਣ ਥਾਣੇਦਾਰ ਬਲਜਿੰਦਰ ਸਿੰਘ ਨੇ ਇਸ ਕੇਸ ਨੂੰ ਦੂਸਰੇ ਐਂਗਲ ਤੋਂ ਜਾਂਚ ਕਰਨੀ ਸ਼ੁਰੂ ਕਰ ਦਿੱਤੀ। ਉਹਨੇ ਆਪਣੇ ਮੁਖਬਰੇ ਇਸ ਕੇਸ ਦੇ ਪਿੱਛੇ ਲਾ ਦਿੱਤੇ, ਖਾਸ ਤੌਰ ਤੇ ਜਿਹੜੀ ਪ੍ਰਭਾਸ ਦੀ ਪਤਨੀ ਸੀ ਲਕਸ਼ਮੀ, ਉਹਦੇ ਪਿੱਛੇ, ਕਿਉਂਕਿ ਥਾਣੇਦਾਰ ਨੂੰ ਇੱਥੇ ਥੋੜ੍ਹਾ ਜਿਹਾ ਸ਼ੱਕ ਲਕਸ਼ਮੀ ਤੇ ਹੋਇਆ ਸੀ। ਜਦੋਂ ਉਹਨੇ ਦੋ ਤਿੰਨ ਵਾਰੀ ਲਕਸ਼ਮੀ ਨੂੰ ਪੁੱਛਿਆ ਸੀ ਤਾਂ ਉਹ ਹਰ ਵਾਰੀ ਆਪਣੇ ਬਿਆਨ ਬਦਲ ਦਿੰਦੀ ਸੀ। ਜਦੋਂ ਉਹਦੇ ਕੋਲੋਂ ਪੁੱਛਗਿੱਛ ਹੁੰਦੀ ਸੀ ਤਾਂ ਉਹ ਪੂਰੀ ਤਰ੍ਹਾਂ ਡਰੀ ਹੁੰਦੀ ਸੀ, ਉਹਦਾ ਰੰਗ ਉੱਡਿਆ ਹੁੰਦਾ ਸੀ। ਇਸ ਲਈ ਪੁਲਿਸ ਵਾਲਿਆਂ ਨੂੰ ਥੋੜ੍ਹਾ ਇਹਦੇ ਤੇ ਸ਼ੱਕ ਹੋਇਆ ਤੇ ਇਹਦੇ ਪਿੱਛੇ ਹੁਣ ਇਹਨਾਂ ਨੇ ਆਪਣੇ CID ਦੇ ਬੰਦੇ ਲਾ ਦਿੱਤੇ। ਹੁਣ ਪੁਲਿਸ ਵਾਲਿਆਂ ਨੂੰ ਇਹ ਪਤਾ ਲੱਗ ਗਿਆ ਕਿ ਲਕਸ਼ਮੀ ਦੇ ਘਰ ਇੱਕ ਮੁੰਡੇ ਨੂੰ ਛੱਡ ਕੇ ਹੋਰ ਕਿਸੇ ਦਾ ਵੀ ਆਣਾ ਜਾਣਾ ਨਹੀਂ ਸੀ। ਇਹ ਮੁੰਡੇ ਦਾ ਨਾਮ ਸੀ ਸੋਨੂ। ਇਹਦਾ ਅਕਸਰ ਹੀ ਇਹਨਾਂ ਦੇ ਘਰ ਦੇ ਵਿੱਚ ਕਾਫੀ ਆਣਾ ਜਾਣਾ ਸੀ, ਕਿਉਂਕਿ ਇਹ ਜਿਹੜਾ ਸੋਨੂ ਸੀ, ਇਹ ਪ੍ਰਭਾਸ ਰਾਮ ਦੇ ਕੋਲੋਂ POP ਦਾ ਕੰਮ ਸਿੱਖਦਾ ਸੀ ਤੇ ਇਹ ਅਕਸਰ ਹੀ ਇਹਨਾਂ ਦੇ ਘਰ ਦੇ ਵਿੱਚ ਜ਼ਿਆਦਾਤਰ ਟਾਈਮ ਸਪੈਂਡ ਕਰਦਾ ਸੀ। ਜਦੋਂ ਪ੍ਰਭਾਸ ਰਾਮ ਗੁੰਮ ਹੋਇਆ ਸੀ ਤਾਂ ਉਸ ਸਮੇਂ ਲਕਸ਼ਮੀ ਤੇ ਇਹ ਸੋਨੂ ਦੋਨੇ ਹੀ ਮਿਲ ਕੇ ਥਾਣੇ ਦੇ ਵਿੱਚ ਉਹਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਣ ਵਾਸਤੇ ਵੀ ਗਏ ਸਨ। ਪਰ ਵੇਖਣ ਤੋਂ ਇਹ ਮੁੰਡਾ ਸਿਰਫ 20-21 ਸਾਲ ਦਾ ਹੀ ਲੱਗਦਾ ਸੀ ਤੇ ਇਹਦੇ ਤੇ ਥੋੜ੍ਹੀ ਕੀਤਿਆਂ ਕੋਈ ਸ਼ੱਕ ਵੀ ਨਹੀਂ ਕਰ ਸਕਦਾ ਸੀ, ਕਿਉਂਕਿ ਲਕਸ਼ਮੀ ਦੀ ਉਮਰ 40-45 ਦੇ ਵਿੱਚ ਸੀ, ਯਾਨੀ ਕਿ ਇਹਨਾਂ ਦੋਨਾਂ ਦੀ ਉਮਰ ਦੇ ਵਿੱਚ 20-22 ਸਾਲ ਦਾ ਫਰਕ ਸੀ। ਇਸ ਲਈ ਪੁਲਿਸ ਦਾ ਸ਼ੱਕ ਇਸ ਸੋਨੂ ਨਾਮ ਦੇ ਮੁੰਡੇ ਦੇ ਉੱਤੇ ਨਹੀਂ ਗਿਆ ਸੀ। ਹੁਣ ਪੁਲਿਸ ਨੂੰ ਉਹਨਾਂ ਦੇ ਸੂਤਰਾਂ ਤੋਂ ਇਹ ਪਤਾ ਲੱਗਿਆ ਕਿ ਇਹ ਕਤਲ ਦੇ ਪਿੱਛੇ ਸੋਨੂ ਦਾ ਤੇ ਇਹ ਜਿਹੜੀ ਉਹਦੀ ਪਤਨੀ ਸੀ ਲਕਸ਼ਮੀ, ਇਹਨਾਂ ਦੋਨਾਂ ਦਾ ਹੀ ਹੱਥ ਹੈ। ਪੁਲਿਸ ਵਾਲਿਆਂ ਨੇ ਬਿਨਾਂ ਦੇਰੀ ਕੀਤਿਆਂ ਸੋਨੂ ਨੂੰ ਫੜਨ ਵਾਸਤੇ ਪੁਲਿਸ ਵਾਲੇ ਭੇਜ ਦਿੱਤੇ, ਪਰ ਸੋਨੂ ਦੇ ਘਰ ਦੇ ਵਿੱਚ ਜਦੋਂ ਪੁਲਿਸ ਪਹੁੰਚੀ ਤਾਂ ਉਹ ਤੋਂ ਪਹਿਲਾਂ ਹੀ ਇਹ ਉੱਥੋਂ ਫਰਾਰ ਸੀ। ਹੁਣ ਪੁਲਿਸ ਵਾਲਿਆਂ ਨੇ ਲੇਡੀ ਪੁਲਿਸ ਦੀ ਮਦਦ ਦੇ ਨਾਲ ਲਕਸ਼ਮੀ ਨੂੰ ਥਾਣੇ ਦੇ ਵਿੱਚ ਬੁਲਾਇਆ। ਪਹਿਲਾਂ ਇਹਦੇ ਕੋਲੋਂ ਪੁੱਛਿਆ ਗਿਆ ਕਿ ਤੂੰ ਸੋਨੂ ਦੇ ਨਾਲ ਮਿਲ ਕੇ ਆਪਣੇ ਪਤੀ ਨੂੰ ਕਿਉਂ ਮਾਰਿਆ, ਤਾਂ ਇਹਨੇ ਸਾਫ਼-ਸਾਫ਼ ਮਨਾ ਕਰ ਦਿੱਤਾ ਕਿ ਮੈਂ ਆਪਣੇ ਪਤੀ ਨੂੰ ਨਹੀਂ ਮਾਰਿਆ। ਇਸ ਲਈ ਉਹਨੇ ਆਪਣੇ ਮੁੰਡੇ ਦੀ ਸਹੁੰ ਤੱਕ ਖਾ ਲਈ। ਪਰ ਪੁਲਿਸ ਨੂੰ ਇੱਥੇ ਪੱਕੀ ਜਾਣਕਾਰੀ ਮਿਲੀ ਸੀ ਕਿ ਇਹਨਾਂ ਦੋਨਾਂ ਦਾ ਹੀ ਹੱਥ ਹੈ। ਪੁਲਿਸ ਨੇ ਜਦੋਂ ਆਪਣੀ ਸਖਤੀ ਕੀਤੀ ਤਾਂ ਫਿਰ ਇਹ ਟੁੱਟਦੀ ਹੈ ਤੇ ਫਿਰ ਇਹ ਬਕਦੀ ਹੈ ਕਿ ਹਾਂ, ਇਹਨੇ ਹੀ ਸੋਨੂ ਦੇ ਨਾਲ ਮਿਲ ਕੇ ਆਪਣੇ ਪਤੀ ਨੂੰ ਮਾਰਿਆ ਹੈ। ਇਹਨਾਂ ਦੇ ਨਾਲ ਇੱਕ ਸੋਨੂ ਦਾ ਦੋਸਤ ਵੀ ਸੀ। ਇਹਨਾਂ ਦੋਨਾਂ ਨੇ ਪ੍ਰਭਾਸ ਨੂੰ ਮਾਰ ਕੇ ਗੰਦੇ ਨਾਲੇ ਦੇ ਵਿੱਚ ਸੁੱਟ ਦਿੱਤਾ ਸੀ। ਪਰ ਸਭ ਤੋਂ ਵੱਡਾ ਸਵਾਲ ਹੁਣ ਇਹ ਸੀ ਕਿ ਆਖਰ ਲਕਸ਼ਮੀ ਨੇ ਆਪਣੇ ਪਤੀ ਨੂੰ ਕਿਉਂ ਮਾਰਿਆ ਸੀ, ਇਹਦੇ ਪਿੱਛੇ ਵਜ੍ਹਾ ਕੀ ਸੀ? ਇੱਧਰ ਪੁਲਿਸ ਦੀ ਇੱਕ ਟੀਮ ਨੇ ਸੋਨੂ ਨੂੰ ਤੇ ਉਹਦਾ ਜਿਹੜਾ ਦੋਸਤ ਸੀ, ਉਹਨੂੰ ਵੀ ਗ੍ਰਿਫਤਾਰ ਕਰ ਲਿਆ ਸੀ। ਹੁਣ ਜਦੋਂ ਇਹਨਾਂ ਤਿੰਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਫਿਰ ਇਹ ਕਹਾਣੀ ਨਿਕਲ ਕੇ ਸਾਹਮਣੇ ਆਈ। ਇਹਦੀ ਪਤਨੀ ਲਕਸ਼ਮੀ ਹੁਣ ਦੱਸਦੀ ਹੈ ਕਿ ਪ੍ਰਭਾਸ ਰਾਮ ਮੂਲ ਰੂਪ ਤੋਂ ਬਿਹਾਰ ਦਾ ਰਹਿਣ ਵਾਲਾ ਸੀ। ਇਹ ਹੁਣ ਕੰਮ ਦੇ ਸਿਲਸਿਲੇ ਦੇ ਵਿੱਚ ਲੁਧਿਆਣੇ ਆਇਆ ਸੀ ਤੇ ਲੁਧਿਆਣੇ ਆ ਕੇ ਇਹਨੇ POP ਦਾ ਕੰਮ ਸ਼ੁਰੂ ਕਰ ਦਿੱਤਾ ਸੀ। ਹੌਲੀ-ਹੌਲੀ ਇਹਦਾ ਕੰਮ ਚੱਲਿਆ ਤੇ ਇਹ ਇੱਕ ਬਹੁਤ ਵੱਡਾ ਠੇਕੇਦਾਰ ਬਣ ਗਿਆ। ਜਦੋਂ ਇਹਦਾ ਕੰਮ ਕਾਫੀ ਚੱਲ ਪਿਆ, ਪੈਸਾ ਇਕੱਠਾ ਹੋ ਗਿਆ, ਤਾਂ ਇਹਨੇ ਆਪਣੀ ਪਤਨੀ ਲਕਸ਼ਮੀ ਨੂੰ ਤੇ ਇਹਦੇ ਜਿਹੜੇ ਛੇ ਬੱਚੇ ਸਨ, ਉਹਨਾਂ ਨੂੰ ਲੁਧਿਆਣੇ ਦੇ ਵਿੱਚ ਲੈ ਕੇ ਆ ਗਿਆ।
ਛੇਆਂ ਬੱਚਿਆਂ ਦੇ ਵਿੱਚੋਂ ਦੋ ਮੁੰਡੇ ਸਨ ਤੇ ਚਾਰ ਕੁੜੀਆਂ ਸਨ। ਹੁਣ ਸਭ ਕੁਝ ਘਰ ਦੇ ਵਿੱਚ ਬਹੁਤ ਵਧੀਆ ਚੱਲ ਰਿਹਾ ਸੀ ਤੇ ਇਹ ਪੂਰਾ ਪਰਿਵਾਰ ਆਪਣੀ ਆਪਣੀ ਜਗ੍ਹਾ ਤੇ ਖੁਸ਼ ਸੀ, ਸਿਵਾਏ ਲਕਸ਼ਮੀ ਨੂੰ ਛੱਡ ਕੇ, ਕਿਉਂਕਿ ਲਕਸ਼ਮੀ ਛੇ ਬੱਚਿਆਂ ਦੀ ਮਾਂ ਬਣਨ ਤੋਂ ਬਾਅਦ ਵੀ ਇਹਦੀ ਜਿਹੜੀ ਕਾਮ ਵਾਸਨਾ ਸੀ, ਉਹ ਸ਼ਾਂਤ ਨਹੀਂ ਹੋਈ ਸੀ। ਉਹ ਹਜੇ ਵੀ ਆਪਣੇ ਪਤੀ ਕੋਲੋਂ ਉਹੀ ਪਹਿਲੇ ਦੀ ਤਰ੍ਹਾਂ ਉਹ ਜਿਸਮਾਨੀ ਸੁੱਖ ਮੰਗਦੀ ਸੀ। ਪਰ ਪ੍ਰਭਾਸ ਇੱਕ ਸ਼ਰੀਫ ਤੇ ਸਮਝਦਾਰ ਕਿਸਮ ਦਾ ਬੰਦਾ ਸੀ। ਉਹ ਹੁਣ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਉਹਨਾਂ ਦੇ ਘਰ ਛੇ ਬੱਚੇ ਹੋ ਚੁੱਕੇ ਨੇ, ਹੁਣ ਉਹਨਾਂ ਨੂੰ ਇਸ ਚੀਜ਼ ਦੇ ਉੱਤੇ ਕੰਟਰੋਲ ਕਰਨਾ ਚਾਹੀਦਾ ਹੈ ਤੇ ਕੰਮ ਵੱਲ ਧਿਆਨ ਦੇਣਾ ਚਾਹੀਦਾ ਹੈ, ਤਾਂ ਜੋ ਉਹਨਾਂ ਦੀ ਬੱਚਿਆਂ ਦੀ ਫਿਊਚਰ ਉਹ ਬਣਾ ਸਕੇ। ਉਹ ਜ਼ਿਆਦਾਤਰ ਆਪਣੇ ਕੰਮ ਦੇ ਵਿੱਚ ਵਿਅਸਤ ਰਹਿੰਦਾ ਸੀ ਤੇ ਆਪਣੀ ਪਤਨੀ ਦੇ ਵੱਲ ਘੱਟ ਧਿਆਨ ਦਿੰਦਾ ਸੀ। ਪਰ ਇੱਥੇ ਇਹਦੀ ਪਤਨੀ ਇਹ ਸਭ ਕੁਝ ਕੀਤੇ ਬਿਨਾਂ ਨਹੀਂ ਰਹਿ ਸਕਦੀ ਸੀ। ਹੁਣ ਆਪਣੀ ਕਾਮ ਵਾਸਨਾ ਨੂੰ ਪੂਰਾ ਕਰਨ ਦੇ ਲਈ ਇਹਦਾ ਮਨ ਹੁਣ ਇੱਧਰ-ਉੱਧਰ ਭਟਕਣਾ ਸ਼ੁਰੂ ਹੋ ਗਿਆ ਸੀ। ਇਹਨਾਂ ਦਿਨਾਂ ਦੇ ਵਿੱਚ ਹੀ ਸੋਨੂ ਨਾਮ ਦਾ ਇਹ ਮੁੰਡਾ ਇਹਨਾਂ ਦੇ ਘਰ ਦੇ ਵਿੱਚ ਆਉਂਦਾ ਸੀ। ਇਹ ਪ੍ਰਭਾਸ ਕੋਲੋਂ ਪੀਓਪੀ ਦਾ ਕੰਮ ਸਿੱਖਣਾ ਚਾਹੁੰਦਾ ਸੀ। ਹੁਣ ਕਈ ਵਾਰੀ ਦੇਰ ਸਵੇਰ ਹੁੰਦੀ ਤਾਂ ਸੋਨੂ ਇਹਨਾਂ ਦੇ ਘਰ ਆ ਜਾਂਦਾ। ਜਿਹੜੀ ਲਕਸ਼ਮੀ, ਇਹਦਾ ਦਿਲ ਸੋਨੂ ਦੇ ਉੱਤੇ ਆ ਚੁੱਕਿਆ ਸੀ, ਕਿਉਂਕਿ ਸੋਨੂ ਹਜੇ 20-22 ਸਾਲ ਦਾ ਮੁੰਡਾ ਸੀ। ਇਹਨੂੰ ਇਹ ਲੱਗਦਾ ਸੀ ਕਿ ਇਹਦੀ ਜਿਹੜੀ ਜਿਸਮਾਨੀ ਨੀਡ ਹੈ, ਉਹ ਸਿਰਫ ਸੋਨੂ ਹੀ ਪੂਰੀ ਕਰ ਸਕਦਾ ਹੈ। ਹੁਣ ਕਈ ਵਾਰੀ ਪ੍ਰਭਾਸ ਘਰ ਨਹੀਂ ਹੁੰਦਾ ਸੀ। ਜਦੋਂ ਸੋਨੂ ਇਹਨਾਂ ਦੇ ਘਰ ਆਉਂਦਾ ਸੀ ਤਾਂ ਫਿਰ ਇਹ ਇਹਦੇ ਨਾਲ ਕਈ ਤਰ੍ਹਾਂ ਦੀਆਂ ਅਸ਼ਲੀਲ ਗੱਲਾਂ ਕਰਦੀ ਸੀ। ਸੋਨੂ ਦਾ ਵੀ ਮਨ ਭਟਕਣਾ ਸ਼ੁਰੂ ਹੋ ਗਿਆ, ਕਿਉਂਕਿ ਸੋਨੂ ਵੀ ਜਵਾਨੀ ਦੇ ਉਸ ਦੌਰ ਦੇ ਵਿੱਚ ਲੰਘ ਰਿਹਾ ਸੀ ਜਦੋਂ ਅਕਸਰ ਹੀ ਬੰਦਾ ਭਟਕ ਜਾਂਦਾ ਹੈ। ਤੇ ਇਸੇ ਤਰ੍ਹਾਂ ਹੀ ਇੱਕ ਦਿਨ ਘਰ ਦੇ ਵਿੱਚ ਕੋਈ ਨਹੀਂ ਹੁੰਦਾ, ਉਧਰੋਂ ਸੋਨੂ ਇਹਨਾਂ ਦੇ ਘਰ ਆ ਜਾਂਦਾ ਹੈ ਤੇ ਲਕਸ਼ਮੀ ਮੌਕਾ ਪਾ ਕੇ ਸੋਨੂ ਨੂੰ ਆਪਣੇ ਦਿਲ ਦੀ ਗੱਲ ਦੱਸ ਦਿੰਦੀ ਹੈ ਤੇ ਫਿਰ ਉਸ ਤੋਂ ਬਾਅਦ ਉਹ ਸੋਨੂ ਦੇ ਨਾਲ ਸਰੀਰਕ ਸੰਬੰਧ ਬਣਾ ਲੈਂਦੀ ਹੈ। ਸੋਨੂ ਦੇ ਲਈ ਇਹ ਚੀਜ਼ ਨਵੀਂ ਸੀ। ਉਹਨੂੰ ਇਸ ਚੀਜ਼ ਦੇ ਵਿੱਚ ਕਾਫੀ ਮਜ਼ਾ ਆਉਂਦਾ ਹੈ। ਉਹਨੂੰ ਇਹ ਸਭ ਕੁਝ ਕਰਕੇ ਇਹ ਮਹਿਸੂਸ ਹੋ ਰਿਹਾ ਸੀ ਕਿ ਜਿਵੇਂ ਉਹ ਸਵਰਗਾਂ ਦੇ ਵਿੱਚ ਪਹੁੰਚ ਗਿਆ ਹੋਵੇ। ਹੁਣ ਇਹਨਾਂ ਦੋਨਾਂ ਦਾ ਰੋਜ਼ ਦਾ ਕੰਮ ਇਹ ਬਣ ਗਿਆ ਸੀ। ਅਕਸਰ ਹੀ ਸੋਨੂ ਹੁਣ ਮੌਕਾ ਭਾਲਦਾ ਸੀ ਕਿ ਪ੍ਰਭਾਸ ਕੰਮ ਤੇ ਜਾਵੇ ਤਾਂ ਉਹ ਇੱਥੇ ਆ ਕੇ ਇਹਦੀ ਪਤਨੀ ਦੇ ਨਾਲ ਰੰਗ ਰਲੀਆਂ ਮਨਾਵੇ। ਇਹ ਗੱਲ ਦਾ ਪਤਾ ਹੁਣ ਹੌਲੀ-ਹੌਲੀ ਪ੍ਰਭਾਸ ਨੂੰ ਵੀ ਲੱਗ ਜਾਂਦਾ ਹੈ। ਉਹ ਹੁਣ ਆਪਣੀ ਪਤਨੀ ਨੂੰ ਪਿਆਰ ਦੇ ਨਾਲ ਸਮਝਾਉਂਦਾ ਹੈ ਕਿ ਸਭ ਕੁਝ ਇਹ ਸਹੀ ਨਹੀਂ ਚੱਲ ਰਿਹਾ, ਪਰ ਪਤਨੀ ਇਹਦੀ ਕਿੱਥੇ ਮੰਨਣ ਵਾਲੀ ਸੀ। ਹੁਣ ਪ੍ਰਭਾਸ ਨੇ ਸੋਨੂ ਨੂੰ ਕੰਮ ਤੋਂ ਹਟਾਉਣ ਦੇ ਬਾਰੇ ਜਦੋਂ ਸੋਚਿਆ ਤਾਂ ਇਹਦੇ ਬਾਰੇ ਜਦੋਂ ਇਹਦੀ ਪਤਨੀ ਨੂੰ ਪਤਾ ਲੱਗਿਆ ਤਾਂ ਫਿਰ ਇਹਨੇ ਸੋਨੂ ਦੇ ਨਾਲ ਮਿਲ ਕੇ ਇੱਕ ਪਲਾਨ ਬਣਾ ਲਿਆ। ਉਹਨੇ ਸੋਨੂ ਨੂੰ ਇਹ ਕਿਹਾ ਕਿ ਮੇਰੇ ਪਤੀ ਦੇ ਹੁੰਦਿਆਂ ਆਪਾਂ ਨਹੀਂ ਮਿਲ ਸਕਦੇ, ਇਸ ਲਈ ਮੇਰੇ ਪਤੀ ਨੂੰ ਮਾਰਨਾ ਹੋਵੇਗਾ। ਸੋਨੂ ਨੂੰ ਤਾਂ ਪਹਿਲਾਂ ਹੀ ਲਕਸ਼ਮੀ ਦਾ ਚਸਕਾ ਲੱਗਿਆ ਹੋਇਆ ਸੀ। ਉਹ ਤਿਆਰ ਹੋ ਜਾਂਦਾ ਹੈ ਕਿ ਉਹ ਪ੍ਰਭਾਸ ਨੂੰ ਮਾਰ ਦੇਵੇਗਾ। ਇਹ ਹੁਣ ਕੀ ਕਰਦਾ ਹੈ ਕਿ ਇਹਦਾ ਇੱਕ ਅਵਧੇਸ਼ ਨਾਮ ਦਾ ਦੋਸਤ ਹੁੰਦਾ ਹੈ, ਉਹਨੂੰ ਇਹ ਥੋੜ੍ਹੇ ਪੈਸੇ ਦਾ ਲਾਲਚ ਦਿੰਦਾ ਹੈ ਤੇ ਉਹਨੂੰ ਵੀ ਆਪਣੇ ਪਲਾਨ ਦੇ ਵਿੱਚ ਸ਼ਾਮਲ ਕਰ ਲੈਂਦਾ ਹੈ। ਹੁਣ 2 ਅਪ੍ਰੈਲ 2017 ਵਾਲੇ ਦਿਨ ਸੋਨੂ ਦਾਰੂ ਦੀ ਬੋਤਲ ਤੇ ਚਿਕਨ ਲੈ ਕੇ ਪ੍ਰਭਾਸ ਦੇ ਘਰ ਪਹੁੰਚ ਜਾਂਦਾ ਹੈ ਤੇ ਨਾਲ ਹੀ ਇਹਦਾ ਇਹ ਦੋਸਤ ਵੀ ਨਾਲ ਹੀ ਹੁੰਦਾ ਹੈ। ਤੇ ਇਹ ਹੁਣ ਪ੍ਰਭਾਸ ਨੂੰ ਕਹਿੰਦਾ ਹੈ ਕਿ ਮੈਂ ਕੰਮ ਸਿੱਖਣ ਦੀ ਖੁਸ਼ੀ ਦੇ ਵਿੱਚ ਤੁਹਾਨੂੰ ਪਾਰਟੀ ਦੇਣਾ ਚਾਹੁੰਦਾ ਹਾਂ। ਤੇ ਇਹ ਹੁਣ ਦੇਰ ਰਾਤ ਤੱਕ ਪ੍ਰਭਾਸ ਦੇ ਘਰ ਬੈਠ ਕੇ ਦਾਰੂ ਪੀਂਦੇ ਨੇ।
ਜ਼ਿਆਦਾ ਦਾਰੂ ਇਹ ਪ੍ਰਭਾਸ ਨੂੰ ਪਿਲਾਉਂਦੇ ਨੇ ਤੇ ਜਦੋਂ 11 ਵਜੇ ਤੱਕ ਪ੍ਰਭਾਸ ਪੂਰੀ ਤਰ੍ਹਾਂ ਨਸ਼ੇ ਦੇ ਵਿੱਚ ਟੱਲੀ ਹੋ ਜਾਂਦਾ ਹੈ ਤੇ ਸੌਂ ਜਾਂਦਾ ਹੈ, ਤੇ ਉਸ ਤੋਂ ਬਾਅਦ ਫਿਰ ਇਹਦੀ ਪਤਨੀ ਲਕਸ਼ਮੀ ਸੋਨੂ ਨੂੰ ਇਸ਼ਾਰਾ ਮਾਰਦੀ ਹੈ। ਦੂਜੇ ਬੰਨੇ ਇਹਦਾ ਜਿਹੜਾ ਦੋਸਤ ਹੁੰਦਾ ਹੈ ਤੇ ਲਾਗੇ ਜਿਹੜੀ ਲਕਸ਼ਮੀ ਖਲੋਤੀ ਹੁੰਦੀ ਹੈ, ਇਹ ਦੋਨੇ ਜਾਣੇ ਇੱਕ ਸਿਰੇ ਨੂੰ ਖਿੱਚਦੇ ਨੇ ਤੇ ਇੱਕ ਸਿਰੇ ਨੂੰ ਸੋਨੂ ਖਿੱਚਦਾ ਹੈ ਤੇ ਗਲਾ ਘੁੱਟ ਕੇ ਪ੍ਰਭਾਸ ਨੂੰ ਮਾਰ ਦਿੰਦੇ ਨੇ। ਫਿਰ ਇਹ ਤਿੰਨੇ ਜਾਣੇ ਮਿਲ ਕੇ ਲਾਸ਼ ਨੂੰ ਬਿਸਤਰੇ ਦੇ ਨਾਲ ਢੱਕ ਦਿੰਦੇ ਨੇ ਤੇ ਬੈੱਡ ਦੇ ਥੱਲੇ ਵਾੜ ਦਿੰਦੇ ਨੇ। ਹੁਣ ਇਹ ਜਿਹੜਾ ਸੋਨੂ ਸੀ ਤੇ ਇਹਦਾ ਜਿਹੜਾ ਦੋਸਤ ਅਵਧੇਸ਼ ਸੀ, ਇਹ ਪੂਰੀ ਰਾਤ ਉਸੇ ਬੈੱਡ ਦੇ ਉੱਤੇ ਹੀ ਇਸ ਲਕਸ਼ਮੀ ਨਾਂ ਦੀ ਔਰਤ ਦੇ ਨਾਲ ਸਰੀਰਕ ਸੰਬੰਧ ਬਣਾਉਂਦੇ ਨੇ। ਤੇ ਫਿਰ ਜਦੋਂ ਸਵੇਰ ਹੁੰਦੀ ਹੈ ਤੇ ਸਵੇਰ ਹੁੰਦਿਆਂ ਸਾਰ ਹੀ ਤਿੰਨੇ ਜਾਣੇ ਉੱਠਦੇ ਨੇ ਤੇ ਇਹਦੀ ਜਿਹੜੀ ਲਾਸ਼ ਸੀ ਉਹਨੂੰ ਕੱਢ ਕੇ ਰੇਹੜੇ ਦੇ ਉੱਤੇ ਪਾ ਕੇ ਨਾਨਕਸਰ ਰੋਡ ਦੇ ਲਾਗੇ ਇੱਕ ਗੰਦਾ ਨਾਲਾ ਪੈਂਦਾ ਹੈ, ਉਹਦੇ ਵਿੱਚ ਸੁੱਟ ਕੇ ਆ ਜਾਂਦੇ ਨੇ। ਉਸ ਰਾਤ ਲਕਸ਼ਮੀ ਨੇ ਆਪਣੇ ਸਾਰੇ ਬੱਚਿਆਂ ਨੂੰ ਦੂਸਰੇ ਕਮਰੇ ਦੇ ਵਿੱਚ ਪਹਿਲਾਂ ਤੋਂ ਹੀ ਸੁਵਾ ਦਿੱਤਾ ਸੀ। ਹੁਣ ਲਕਸ਼ਮੀ ਦੇ ਦੱਸਣ ਦੇ ਮੁਤਾਬਕ ਹੀ ਪੁਲਿਸ ਵਾਲਿਆਂ ਨੇ ਉਹ ਜਿਹੜੀ ਰੱਸੀ ਸੀ ਇਹਦੇ ਘਰ ਦੇ ਵਿੱਚੋਂ ਬਰਾਮਦ ਕਰ ਲਈ। ਹੁਣ ਪੁਲਿਸ ਵਾਲਿਆਂ ਨੇ ਇਹਨਾਂ ਦੀ ਰਿਮਾਂਡ ਲੈ ਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ। ਪ੍ਰਭਾਸ ਦੇ ਬੱਚਿਆਂ ਨੂੰ ਪ੍ਰਭਾਸ ਦਾ ਜਿਹੜਾ ਛੋਟਾ ਭਰਾ ਸੀ, ਉਹ ਆਪਣੇ ਕੋਲ ਲੈ ਗਿਆ। ਇਸ ਤਰ੍ਹਾਂ ਛੇ-ਛੇ ਬੱਚਿਆਂ ਦੀ ਮਾਂ ਹੋਣ ਦੇ ਬਾਵਜੂਦ ਵੀ ਆਪਣੀ ਕਾਮ ਵਾਸਨਾ ਦੇ ਉੱਤੇ ਕਾਬੂ ਨਾ ਪਾ ਸਕੀ ਇਹ ਔਰਤ, ਜਿਸ ਨੇ ਆਪਣਾ ਪੂਰਾ ਘਰ ਤੇ ਆਪਣੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਲਈ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਇਹ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਦਾ ਹਸੀ ਮਜ਼ਾਕ ਉਡਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿੱਦਾਂ ਦੇ ਕ੍ਰਾਈਮ ਚੱਲ ਰਹੇ ਨੇ। ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।